ਦੇ ਨਾਲ ਨਾਲ ਮਿੰਟੂ ਜੀ, ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਜਰਾ, ਉਹ ਕਹਿੰਦੇ ਜੀ ਕਿ ਰੋਜ਼ ਤੁਸੀਂ ਲੀਡਰਾਂ ਦੀਆਂ ਗੱਲਾਂ ਬਾਤਾਂ ਕਰਦੇ ਹੋਗੇ।
ਹਾਂਜੀ ਹਾਂਜੀ।
ਰਾਜਵਿੰਦਰ ਜੀ, ਉਹ ਕਹਿੰਦੇ ਕਿ ਬਾਈ ਸਾਰਾ ਕੁਝ ਪਤਾ ਹੁੰਦਾ ਪੱਤਰਕਾਰ ਨੂੰ ਕਿ ਬਾਈ ਲੀਡਰ ਫਲਾਣਾ ਕਿਵੇਂ ਆ, ਫਲਾਣਾ ਕਿਵੇਂ ਆ, ਵੋਟ ਪਾਉਣ ਤੋਂ ਪਹਿਲਾਂ ਕੀ ਸੋਚਦਾ ਪੱਤਰਕਾਰ, ਕਹਿੰਦੇ ਕਿ।
ਫਸਾ ਲਿਆ ਤੁਸੀਂ ਮੈਨੂੰ ਹੈ।
ਜੀ, ਉਹ ਹੁਣ ਐ ਤਾਂ ਪੁੱਛ ਨਹੀਂ ਸਕਦੇ ਕਿਹਨੂੰ ਵੋਟ ਪਾਓਗੇ। ਵੈਸੇ ਇਹ ਗੱਲ ਇਹ ਹੈ ਵੀ ਨਹੀਂ ਚੀਜ਼ ਇਹ ਮੈਂ ਤਾਂ ਕਹਿੰਦਾ ਕਿਸੇ ਨੂੰ ਵੀ ਨਹੀਂ ਪੁੱਛਣੀ ਚਾਹੀਦੀ ਕਿ ਜਾਂ ਸਮਰਥਕ ਕਿਤੇ ਹੋ ਤੁਸੀਂ, ਇਹ ਗੱਲ ਠੀਕ।
ਨਹੀਂ, ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਇਹ ਇੱਦਾਂ ਦੀ ਗੱਲ ਨਹੀਂ ਆਉਂਦੀ। ਅਕਸਰ ਕੀ ਹੈ ਕਿ ਇੱਦਾਂ ਦਾ ਸਵਾਲ ਜਿਹੜਾ ਉਹ ਕੀਤਾ ਜਾਂਦਾ, ਪਰ ਉਹਦਾ ਜਵਾਬ ਦੇਣਾ ਵਾਜਬ ਇਸ ਕਰਕੇ ਨਹੀਂ ਹੈ ਕਿਉਂਕਿ ਜੇ ਤੁਹਾਡੇ ਨਾਲ ਬਹੁਤ ਸਾਰੇ ਲੋਕ ਜੁੜੇ ਆ ਤਾਂ ਕਈ ਵਾਰ ਕੀ ਹੈ ਕਿ ਮੰਨ ਲਓ ਉਹਦੇ ਚੋਂ ਕੁਝ ਲੋਕ ਪ੍ਰਭਾਵਿਤ ਹੁੰਦੇ, ਚਾਹੇ ਤੁਸੀਂ ਯੂਟਿਊਬਰ ਹੋ, ਬਲੌਗਰ ਹੋ, ਕੁਝ ਵੀ ਹੋ। ਅੱਜ ਕੱਲ੍ਹ ਮੈਂ ਦੇਖਦਾ ਜਿਹੜੇ ਇਸ ਤਰ੍ਹਾਂ ਦੇ ਯੂਟਿਊਬਰ ਹੈ, ਉਹਨਾਂ ਦੀ ਫੋਲੋਇੰਗ ਪੰਜਾਬੀ 'ਚ ਵੀ ਕਈਆਂ ਦੀ 7-7 ਲੱਖ, 8-8 ਲੱਖ ਤੱਕ ਵੀ ਹੈ। ਫਰਜ਼ ਕਰੋ ਤੁਸੀਂ ਕਿਸੇ ਥਾਂ ਤੇ ਮਤ ਬਣਾਇਆ ਕਿ ਇਸ ਨੂੰ ਵੋਟ ਪਾਉਣੀ ਆ ਮੈਂ, ਤੇ ਤੁਸੀਂ ਉਹਨੂੰ ਉਜਾਗਰ ਕਰਦੇ ਹੋ ਕਿਸੇ ਦੇ ਪੁੱਛਣ ਤੇ ਜਾਂ ਆਪਣੇ ਆਪ ਤੇ, ਤਾਂ ਮਾਨ ਸਾਹਿਬ ਅੱਗੇ ਜਾ ਕੇ ਫਰਜ਼ ਕਰੋ ਤੁਹਾਡਾ ਫੈਸਲਾ ਗਲਤ ਸਾਬਤ ਹੁੰਦਾ ਹੈ, ਇਟ ਮੀਨ ਕਿ ਜਿਹੜੇ ਤੁਹਾਡੇ ਮਗਰ ਲੱਗੇ ਸੀਗੇ ਉਹ ਵੀ ਤਾਂ ਤੁਸੀਂ ਡੋਬਤੇ ਨਾ,
ਜੀ।
ਆਪ ਤੋਂ ਡੁੱਬਿਓ ਆਪਣੇ ਕਹਿੰਦੇ ਹੁੰਦੇ ਆ ਨਾ ਕਿ ਨਾਲ ਦੂਜੇ ਵੀ ਡੋਬਤੇ।
ਹਾਂਜੀ।
ਸੋ ਇਸ ਵਾਸਤੇ ਮੇਰੇ ਖਿਆਲ ਦੇ ਨਾਲ ਇਹ ਨਿੱਜੀ ਤੌਰ ਤੇ ਆਪਣੇ ਕੋਲ ਹੀ ਰੱਖਣਾ ਚਾਹੀਦਾ ਸਾਰਾ। ਪਰ ਮੈਂ ਆਪਣੀ ਗੱਲ ਕਰ ਸਕਦਾ, ਦੂਸਰੇ ਪੱਤਰਕਾਰ ਕੀ ਸੋਚਦੇ ਆ ਉਹ ਉਹਨਾਂ ਦਾ ਆਪਣਾ ਦਾਇਰਾ ਹੈ ਜਾਂ ਆਪਣਾ ਅਧਿਕਾਰ ਹੈ।
ਜੀ,
ਦੇਖੋ, ਮੇਰਾ ਮੰਨਣਾ ਇਹ ਹੈ ਕਿ ਤੁਹਾਨੂੰ ਥੋੜ੍ਹਾ ਖੋਲ੍ਹ ਕੇ ਦੱਸ ਸਕਦਾ, ਟਾਈਮ ਹੈ ਤਾਂ, ਨਹੀਂ ਤਾਂ ਕਿਉਂਕਿ ਖਬਰਾਂ ਦੂਸਰੀਆਂ ਵੀ ਤੁਹਾਡੀਆਂ ਲਾਈਨ ਅਪ ਨੇ।
ਆਉਣ ਦਿਓ, ਆਉਣ ਦਿਓ, ਨਹੀਂ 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 ਨਹੀਂ, ਆਉਣ ਦਿਓ, ਆਉਣ ਦਿਓ, ਪੂਰੀ ਗੱਲ ਖੁੱਲ੍ਹੀ ਬਾਤ ਕਰੋ ਜੀ।
ਇੰਡੀਆ 'ਚ voter ਵੋਟ ਕਿੱਦਾਂ ਕਰਦਾ, ਉਹਦੀਆਂ ਕੁਛ ਮਤਲਬ ਕਿ ਕਹਿ ਲਓ ਖਾਸੀਅਤਾਂ ਨੇ।
ਜੀ।
ਜਿੱਦਾਂ ਇੱਕ ਪੱਕਾ voter ਹੈ, ਪੁਸ਼ਤੈਨੀ voter ਹੈ, ਉਹ ਇੱਕ ਕਹਿ ਲਓ ਕਿ ਪੀੜ੍ਹੀ ਦਰ ਪੀੜ੍ਹੀ ਚੱਲਦਾ ਸਿਲਸਿਲਾ ਉਹਦਾ ਹਿੱਸਾ ਹੈ, ਜਾਂ ਉਸਨੇ ਧਾਰਿਆ ਕਿ ਮੈਂ ਇਸ ਪਾਰਟੀ ਨੂੰ ਹੀ ਵੋਟ ਕਰਨਾ ਹੈ, ਠੀਕ ਹੈ ਜੀ, ਉਹ ਪੱਕਾ voter ਹੋ ਗਿਆ।
ਜੀ।
ਜਾਂ ਕਹਿ ਲਓ ਕਿ ਇਹ ਸੋਚ ਕੇ ਚੱਲਦਾ ਕਿ ਯਾਰ ਸਾਡੇ ਪੁਰਖੇ ਜਿਹੜੇ ਸੀਗੇ ਉਹ ਇਸ ਪਾਰਟੀ ਦਾ ਹਿੱਸਾ ਸੀਗੇ, ਮੈਂ ਇਸ ਨੂੰ ਵੋਟ ਕਰਨਾ, ਉਹ ਪੱਕਾ voter ਹੋ ਗਿਆ। ਮੈਂ ਗੱਲ ਨੂੰ ਘੁਮਾ ਨਹੀਂ ਰਿਹਾ, ਤੁਹਾਡੀ ਨੌਲੇਜ ਵਾਸਤੇ ਦੱਸ ਰਿਹਾ ਜਿਹੜਾ ਕਿ ਮੇਰਾ ਮੰਨਣਾ, ਜੋ ਅੱਜ ਤੱਕ ਮੈਂ ਵੋਟਾਂ ਪਾ ਪਾ ਕੇ ਨਤੀਜਾ ਕੱਢਿਆ, ਮੈਂ ਘੱਟੋ ਘੱਟ ਇਹਦੇ 'ਚ ਨਹੀਂ ਹੈਗਾ, ਇਹਦੇ 'ਚ ਨਹੀਂ ਹੈਗਾ, ਠੀਕ ਹੈ।
ਜੀ। ਜੀ।
ਦੂਸਰਾ ਇਹ ਹੁੰਦਾ ਕਿ ਜਦ ਤੁਸੀਂ ਦੇਖਣਾ ਕਿ ਕੋਈ ਮਜ਼ਬੂਤ ਨੇਤਾ ਉਹਨੂੰ ਚੁਣਨਾ ਹੈ, ਦੇਸ਼ ਵਾਸਤੇ ਮਜ਼ਬੂਤ ਕੌਣ ਹੈ,
ਜੀ।
ਤਾਂ ਤੁਸੀਂ ਵੋਟ ਕਰਦੇ ਹੋ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਕਿ ਆਹ ਬੰਦਾ ਯਾਰ ਸਾਡੇ ਮੁਲਕ ਵਾਸਤੇ ਬਹੁਤ ਜ਼ਰੂਰੀ ਹੈ।
ਜੀ ਹਾਂ, ਇੱਦਾਂ ਹੀ ਹੁੰਦਾ।
ਇੱਕ voter ਇਸ ਤਰ੍ਹਾਂ ਦਾ ਹੈ ਕਿ ਜਿਹੜਾ ਉਹ ਵੇਖਦਾ ਹਵਾ ਦਾ ਰੁਖ, ਜਿਹੜਾ ਸਭ ਤੋਂ ਇਸ ਵੇਲੇ ਕਹਿ ਲਈਏ ਕਿ ਇੰਡੀਆ 'ਚ ਜ਼ਿਆਦਾ ਹੋ ਸਕਦਾ ਹੈ।
ਕੁਝ voter ਹੈ ਜਿਹੜੇ ਬੜਾ ਬਰੀਕੀ ਦੇ ਨਾਲ ਛਾਨਣਾ ਲਾਉਂਦੇ ਆ ਤੇ ਇਹ ਦੇਖਦੇ ਆ ਕਿ ਕੈਂਡੀਡੇਟ ਕਿਹੜਾ ਕੰਮ ਦਾ। ਸੋ ਇਸ ਤਰ੍ਹਾਂ ਹੈ ਕਿ ਮੇਰੀਆਂ ਵੀ ਇਹੀ ਤਰਜੀਹਾਂ ਹੋਣਗੀਆਂ ਕਿ ਯਾਰ ਜੇ ਮੰਨ ਲਓ ਐਮਪੀ ਦਾ ਇਲੈਕਸ਼ਨ ਹੈ, ਤਾਂ ਇਸ ਵੇਲੇ ਜੋ ਮੌਜੂਦਾ ਸਰਕਾਰ ਹੈ ਜਾਂ ਜਿਹੜੇ ਦਾਅਵਾ ਕਰ ਰਹੇ ਆ ਕਿ ਉਹਨਾਂ ਦੇ ਵਿੱਚੋਂ ਯਾਰ ਸਾਡੇ ਵਾਸਤੇ ਅੱਛਾ ਕਿਹੜਾ, ਸਾਡੇ ਮੁਲਕ ਵਾਸਤੇ ਅੱਛਾ ਕਿਹੜਾ, ਸਾਡੀ ਇਕਨੋਮੀ ਵਾਸਤੇ ਅੱਛਾ ਕਿਹੜਾ, ਸਾਡੀ ਵਿਦੇਸ਼ ਨੀਤੀ ਵਾਸਤੇ ਅੱਛਾ ਕਿਹੜਾ, ਸਾਡੇ ਇੱਥੇ ਲੋਕਤੰਤਰਿਕ ਕਦਰਾਂ ਕੀਮਤਾਂ ਨੂੰ ਬਚਾਉਣ ਵਿੱਚ ਕੌਣ ਸਿੱਧ ਸਹਾਈ ਹੋਏਗਾ। ਫਿਰ ਇਸ ਤੋਂ ਵੱਡੀ ਗੱਲ ਕਿ ਜੋ ਅਸੀਂ ਬੋਲਣ ਦੇ ਅਧਿਕਾਰ ਸਮੇਤ ਬਹੁਤ ਸਾਰੇ ਅਧਿਕਾਰ ਰੱਖਦੇ ਹਾਂ, ਸਾਨੂੰ ਉਹ ਸੁਰੱਖਿਆ ਦੀ ਗਰੰਟੀ ਦੇਣ ਵਾਲਾ ਕੌਣ ਹੋਏਗਾ। ਤਾਂ ਮੇਰੇ ਖਿਆਲ ਦੇ ਨਾਲ ਬਹੁਤ ਕਲੀਅਰ ਹੋ ਗਿਆ ਹੋਵੇਗਾ ਤੁਹਾਨੂੰ ਕਿ ਮੈਂ ਜੇ ਵੋਟ ਪਾਉਣ ਜਾਊਂਗਾ ਤਾਂ ਈਵੀਐਮ ਦਾ ਬਟਨ ਦੱਬਣ ਤੋਂ ਪਹਿਲਾਂ ਮੈਂ ਕੀ ਸੋਚੂੰਗਾ। ਘੱਟੋ ਘੱਟ ਮੈਂ ਤੁਹਾਨੂੰ ਦੱਸ ਦਿੱਤਾ ਤੇ ਦੱਸ ਵੀ ਦਿੱਤਾ ਕਿ voter ਕਿਸ ਤਰ੍ਹਾਂ ਦੇ ਹੁੰਦੇ ਨੇ। ਤਾਂ ਮੈਂ ਘੱਟੋ ਘੱਟ ਪਹਿਲੇ ਵਾਲੇ ਚੋਂ ਨਹੀਂ ਹਾਂ ਕਿ ਮੇਰਾ ਵੈਸੇ ਤੇ ਸਾਡੇ ਚਾਚੇ ਤਾਇਆਂ ਨੇ ਜੇਲ੍ਹਾਂ ਕੱਟੀਆਂ ਹੋਈਆਂ ਬਾਦਲ ਸਾਹਿਬ ਦੇ ਨਾਲ, ਜੇਲ੍ਹਾਂ ਕੱਟੀਆਂ ਹੋਈਆਂ। ਮੈਂ ਮਤਲਬ ਵੈਸੇ ਜ਼ਿਆਦਾਤਰ ਅਕਾਲੀ ਹਾਂ ਆਪਾਂ, ਪਰ ਮੈਂ ਘੱਟੋ ਘੱਟ ਔਰ ਮੈਂ ਆਪਣੀ ਵਾਈਫ ਨੂੰ ਕਦੇ ਨਹੀਂ ਕਿਹਾ ਕਿ ਤੂੰ ਇੱਧਰ ਪਾ ਵੋਟ, ਨਾ ਕਦੇ। ਅਸੀਂ ਦੋਨਾਂ ਨੇ ਜਾਣਾ, ਵੋਟ ਪਾਉਣ ਤੋਂ ਬਾਅਦ ਦੱਸਣਾ ਕਿ ਤੂੰ ਕਿਹਨੂੰ ਪਾਈ ਹੈ, ਤੂੰ ਕਿਹਨੂੰ ਪਾਈ ਹੈ। ਉਸ ਤੋਂ ਪਹਿਲਾਂ ਜਿਹਦੀ ਰਜ਼ਾ ਪਾਓ।
ਗੱਲ ਠੀਕ ਹੈ, ਬਿਲਕੁਲ ਜੀ, ਇੱਦਾਂ ਹੀ ਹੋਣਾ ਚਾਹੀਦਾ।
ਹਾਂਜੀ, ਮੈਂ ਦੱਸ ਦਿੱਤਾ ਤੁਹਾਨੂੰ ਤੇ ਕਲੀਅਰ ਵੀ ਹੋ ਗਿਆ ਹੋਊਗਾ ਤੁਹਾਨੂੰ ਕਿ ਮੈਂ ਜਿਹੜੀ ਐਮਪੀ ਵਾਲੀ ਵੋਟ ਹੈ ਉਹ ਕੀ ਸੋਚ ਕੇ ਪਾਉਣੀ, ਔਰ ਮੇਰੀ ਲਾਈਨ ਕਲੀਅਰ ਹੋਏਗੀ ਬਿਲਕੁਲ।
ਹਾਂ, ਸਭ ਦਾ ਨਜ਼ਰੀਆ ਵੱਖਰਾ ਵੱਖਰਾ ਜੀ। ਕੋਈ ਸੋਚਦਾ ਕਿ ਸਾਡਾ ਕੈਂਡੀਡੇਟ ਅਪਰੋਚੇਬਲ ਆ, ਸਾਡੇ ਤੱਕ ਪਹੁੰਚ ਹੁੰਦੀ ਹੈ ਉਹਦੀ ਹਲਕੇ ਦੇ ਲੋਕਾਂ ਤੱਕ, ਤਾਂ ਇਹਦੇ ਨਾਲ ਹੀ ਹੈ ਜੀ।
ਹੋ ਸਕਦਾ, ਹੋ ਸਕਦਾ ਜੀ, ਹੋ ਸਕਦਾ ਜੀ, ਬਿਲਕੁਲ ਹੋ ਸਕਦਾ ਜੀ, ਹੋ ਸਕਦਾ।
ਤੇ ਇੱਕ ਵੀਰ ਉੱਪਰਲੇ ਪਾਸੇ ਕਮੈਂਟ ਕਰਦੇ ਪਏ ਸੀਗੇ ਜੀ, ਤਾਂ ਉਹ ਕਹਿੰਦੇ ਕਿ ਬਾਈ ਅੱਜ ਕੱਲ੍ਹ ਨਾ ਕਹਿੰਦੇ ਕਿ ਈਡੀ ਵਾਲੇ ਬੜੇ ਦੁਖੀ ਹੋਏ ਪਏ ਆ, ਕਹਿੰਦੇ ਕਿ ਬਾਈ ਕੇਜਰੀਵਾਲ ਸਾਹਿਬ ਅੰਬ ਖਾਣੋਂ ਨਹੀਂ ਹਟਦੇ ਤੇ ਉਹਨਾਂ ਦਾ ਸ਼ੂਗਰ ਵਾਜੂ, ਉਹਨਾਂ ਨੂੰ ਫਿਰ ਮੈਂ ਬਾਹਰ ਆ ਜਾਊਂਗਾ। ਕਹਿੰਦੇ ਕਿ ਬਾਈ, ਮੈਂ ਕਿਹਾ ਅੰਬ ਹੀ ਬੈਨ ਕਰ ਦਿਓ, ਹੋਰ ਕੀ ਹੈ ਫਿਰ ਅੰਦਰ
ਅੱਛਾ, ਫਿਰ ਉਹ ਕਹਿਣਗੇ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ ਦੁਆਬਾ, ਤੇ ਇੱਥੋਂ ਲੈ ਜਾਣਗੇ।
ਮੁਲਾਕਾਤ ਹੀ
ਹਾਂ, ਇੱਥੋਂ ਜਾਂਦੇ ਰਹਿੰਦੇ ਮਾਨ ਸਾਹਿਬ, ਇਹਨਾਂ ਦੇ ਤੇ ਅੱਥਰੂ ਭਿੱਜੇ ਅੰਬ ਊਂ ਹੀ ਬੜੇ ਸਵਾਦ ਲੱਗਣੇ ਨੇ।
ਜੀ।
ਤੇ ਦੂਜੀ ਗੱਲ ਇਹ ਆ ਕਿ ਵੇਖੋ ਮਸਲਾ ਜਿਹੜਾ ਹੈ ਨਾ, ਪਤਾ ਨਹੀਂ ਇੱਧਰੋਂ ਕੀ ਮਾਮਲਾ ਹੈ, ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਨਾ, ਤੁਸੀਂ ਇਹਨਾਂ ਦੇ ਸਟਾਰ ਪ੍ਰਚਾਰਕਾਂ ਦੀ ਕੱਲ ਸੂਚੀ ਚੱਕ ਲਓ, ਜੇਲ੍ਹ 'ਚ ਜਿਹੜੇ ਨਜ਼ਰਬੰਦ ਆ ਉਹ ਸਾਰੇ ਹੀ ਪਾਏ ਆ।
ਚਲੋ ਕੋਈ ਨਹੀਂ, ਉਮੀਦ ਤਾਂ ਰੱਖਣੀ ਚਾਹੀਦੀ ਹੈ।
ਸ਼ੂਗਰ ਲੈਵਲ ਜਿਹੋ ਜਿਹਾ ਮਰਜ਼ੀ ਹੋਵੇ, ਪਰ ਪ੍ਰਚਾਰ ਦੇ ਲੈਵਲ ਤੇ ਜਾ ਕੇ ਦੇਖੋਗੇ ਤਾਂ ਜ਼ਰੂਰ ਕੱਲ ਨੂੰ ਛੁੱਟੀ ਮੰਗਣਗੇ, ਕਹਿਣਗੇ ਕਿ ਸਾਨੂੰ ਪ੍ਰਚਾਰ ਵਾਸਤੇ ਬਾਹਰ ਜਾਣ ਦਿਓ ਹਜ਼ੂਰ। ਇਹ ਵੀ ਜ਼ਰੂਰੀ ਹੈ, ਡਿਊਟੀ ਲਾ ਦਿੱਤੀ ਗਈ ਹੈ।
ਹਾਂ, ਸਾਡੀਆਂ ਡਿਊਟੀਆਂ ਲੱਗੀਆਂ ਪਾਰਟੀ ਵੱਲੋਂ ਜੀ। ਜੀ, ਇਹ ਵੀ ਗੱਲ ਹੈ। ਬਾਕੀ ਚਲੋ ਇੱਕ ਉਮੀਦ ਵੀ ਹੁੰਦੀ ਹੈ ਮਿੰਟੂ ਜੀ, ਕੀ ਪਤਾ ਬਾਹਰ ਆ ਜਾਣ, ਕਹਿੰਦੇ ਬਾਅਦ ਦੇ ਵਿੱਚ ਸਭ ਨੂੰ ਜੀ
ਹਾਂ, ਹਰੇਕ ਨੂੰ ਬਾਈ ਦੇਖੋ, ਜਿਹੜਾ ਬੰਦਾ ਫਸਿਆ ਫਸੀ ਨੂੰ ਫਟਕਣ ਕੀ, ਹਰੇਕ ਬੰਦਾ ਜਿਹੜਾ ਫਸ ਜਾਂਦਾ ਹੈ, ਇੱਕ ਪਿੰਜਰਾ ਹੁੰਦਾ ਜੇਲ੍ਹ। ਕਹਿੰਦੇ ਆ ਕਿ ਪਿੰਜਰਾ ਚਾਹੇ ਸੋਨੇ ਦਾ ਵੀ ਹੋਵੇ ਨਾ, ਉਹ ਵੀ ਮਾੜਾ। ਜੇਲ੍ਹ ਦੇ ਵਿੱਚ ਅਕਸਰ ਇਹ ਜੁਮਲਾ ਜਿਹੜਾ ਵਾਰ-ਵਾਰ ਬੋਲਿਆ ਜਾਂਦਾ ਮਾਨ ਸਾਹਿਬ।
ਜੀ।
ਤਾਂ ਉਸ ਪਿੰਜਰੇ ਚੋਂ ਨਿਕਲਣ ਵਾਸਤੇ ਤੁਸੀਂ ਹੋ ਜਾਂ ਮੈਂ ਹਾਂ, ਸਾਰੇ ਹੀ ਕਿਤੇ ਨਾ ਕਿਤੇ ਹੱਥ ਪੈਰ ਮਾਰਦੇ ਆ, ਤੇ ਚਾਹੇ ਉਹਦੇ ਵਾਸਤੇ ਕੋਈ ਸੋਨਾ, ਕੋਈ ਛੱਲੀ ਪਾਉਣੀ, ਗਹਿਣੇ ਪਾਉਣੀ ਪਵੇ ਜਾਂ ਕੁਝ ਵੇਚਣਾ ਪਵੇ, ਸਾਰੇ ਹੀ ਕੁਝ ਕਰਦੇ, ਪਰ ਇਹਨਾਂ ਕੋਲ ਤੇ ਇਹੋ ਜਿਹੀ ਨੌਬਤ ਨਹੀਂ ਆਏਗੀ।
ਜੀ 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 ਗੱਲ ਆਪਾਂ ਮੁੱਦੇ ਨਹੀਂ ਕਰ ਰਹੇ ਸੀ ਰੁਜ਼ਗਾਰ ਦੀ। ਤਾਜ ਜੀ ਇਹਨਾਂ ਦਾ ਕਮੈਂਟ ਹੈ, ਸਪੋਰਟਸ ਪਾਲਿਸੀ ਦੇ ਵਿੱਚ 35% ਵਾਲਾ ਮੁੱਦਾ ਜਿਹੜਾ ਤੁਸੀਂ ਚੁੱਕਿਆ ਸੀਗਾ ਮਿੰਟੂ ਜੀ, ਉਹਦੇ ਤੇ ਹਾਲੇ ਤੱਕ ਸਰਕਾਰ ਨੇ ਕੋਈ ਹੱਲ ਨਹੀਂ ਕੀਤਾ, ਸਗੋਂ 3 ਮਹੀਨਿਆਂ ਤੋਂ ਸਪੋਰਟਸ ਡਾਇਰੈਕਟਰ ਹੀ ਨਹੀਂ ਲਾਇਆ ਜੀ। ਕਹਿੰਦੇ ਕਿ ਬਾਈ ਕੰਮ।
ਦੇਖੋ, ਸਪੋਰਟਸ ਉਹਦੇ ਤੇ ਨਾ ਮੈਂ ਕੰਮ ਕਰ ਰਿਹਾ ਸੀਗਾ, ਵਿੱਚ ਇਲੈਕਸ਼ਨ ਆ ਗਿਆ। ਤੁਹਾਨੂੰ ਪਤਾ ਨਾ ਕਿ ਹੁਣ ਇਲੈਕਸ਼ਨ ਦੀ ਮਸ਼ਰੂਫੀਅਤ ਇੰਨੀ ਹੈ ਕਿ ਮੈਂ ਖੁਦ ਤੁਹਾਡੇ ਸਾਹਮਣੇ ਅੱਜ ਮੈਨੂੰ ਕੋਈ ਨਿੱਜੀ ਕੋਈ ਰੁਝੇਵਾਂ ਪੈ ਗਿਆ ਤਾਂ ਉਹ ਕਿੰਨੀ ਐਡਜਸਟਮੈਂਟ ਕਰਨੀ ਪਈ।
ਜੀ
ਸੋ ਮੈਂ ਦੂਸਰੇ ਪਾਸੇ ਚਲੋ ਧਿਆਨ ਹੋ ਗਿਆ, ਕਿਉਂਕਿ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਪਲ ਦਰ ਪਲ, ਔਰ ਹਰੇਕ ਖਬਰ ਵਾਸਤੇ ਤੁਹਾਨੂੰ ਵਰਕਆਊਟ ਕਿਤੇ ਨਾ ਕਿਤੇ ਕਰਨਾ ਪੈਂਦਾ।
ਜੀ
ਸੋ ਇਸ ਕਰਕੇ ਮੈਂ ਕੰਮ ਕਰ ਰਿਹਾ ਸੀਗਾ ਸਪੋਰਟਸ ਪਾਲਿਸੀ ਤੇ। ਮੈਂ ਵਾਅਦਾ ਕਰਦਾ ਕਿ ਜਿੱਦਣ ਵੀ ਕੀਤਾ ਮੈਂ ਇਹਨਾਂ ਦੇ ਬਖੀਏ ਉਧੇੜ ਦਊਂਗਾ, ਚਾਹੇ ਉਹਦੇ ਵਾਸਤੇ ਮੈਨੂੰ ਜਿਹੜੇ ਇੰਟਰਨੈਸ਼ਨਲ ਪਲੇਅਰ ਹੈ, ਨੈਸ਼ਨਲ ਪਲੇਅਰ ਹੈ, ਉਹਨਾਂ ਦੇ ਨਾਲ ਗੱਲ ਵੀ ਕਿਉਂ ਨਾ ਕਰਨੀ ਪਵੇ।
ਜੀ, ਚਲੋ ਕੋਈ ਗੱਲ ਨਹੀਂ, ਆਪਾਂ ਕਰਾਂਗੇ ਉਹਦੇ ਤੇ ਗੱਲ।
ਹਾਂਜੀ, ਮੈਨੂੰ ਥੋੜਾ ਟਾਈਮ ਦੇ ਦਿਓ। ਮੈਂ ਅੱਗੇ ਵੀ ਗੱਲ ਚੱਕੀ ਸੀ ਤਾਂ ਉਹ ਮੁੱਦਾ ਬਣਿਆ ਸੀਗਾ, ਸ਼ਾਇਦ ਵਿਧਾਨ ਸਭਾ ਤੱਕ ਵੀ ਗੂੰਜਿਆ ਸੀਗਾ ਮਾਮਲਾ। ਉਹ ਭਲਵਾਨ ਬੋਲੇ ਸਨ, ਭਲਵਾਨ ਜੀ ਨਹੀਂ ਜਿਹੜੇ ਆਪਣੇ ਘਨੌਰ ਵਾਲੇ, ਮੈਂ ਬਹੁਤ ਇੱਜ਼ਤ ਕਰਦਾ ਉਹਨਾਂ ਦੀ, ਗੁਰਲਾਲ ਜੀ ਬਹੁਤ ਤਗੜੇ, ਮੇਰੀ ਨਜ਼ਰ ਦੇ ਵਿੱਚ ਬਹੁਤ ਜ਼ਬਰਦਸਤ ਪਲੇਅਰ ਨੇ ਉਹ ਕਿਤੇ ਕਿਸੇ ਟਾਈਮ।
ਜੀ ਜੀ, ਗੁਰਲਾਲ ਜੀ, ਹਾਂਜੀ ਹਾਂਜੀ।
ਤਾਂ ਉਹ ਭਲਵਾਨ ਜੀ ਨੇ ਮੁੱਦਾ ਚੱਕਿਆ ਵੀ ਸੀਗਾ ਵਿਧਾਨ ਸਭਾ 'ਚ, ਮੈਂ ਉਹ ਸੁਣਿਆ ਵੀ ਆ ਤੇ ਮੈਨੂੰ ਤਸੱਲੀ ਵੀ ਹੋਈ ਕਿ ਚਲੋ ਯਾਰ ਘੱਟੋ ਘੱਟ ਕੋਈ ਸੁਣਦਾ ਤੇ ਹੈ, ਕੋਈ ਬੰਦਾ ਬੋਲਣ ਜੋਗਾ, ਕੋਈ ਜ਼ਰੂਰਤ ਤੇ ਰੱਖਦਾ। ਭਲਵਾਨ ਆਖਰ ਭਲਵਾਨ ਆ, ਚਾਹੇ ਉਹ ਸਿਆਸਤ ਦੇ ਧਾਗੇ ਨਾਲ ਬੱਝਾ, ਪਰ ਭਲਵਾਨ ਤਾਂ ਆਖਰ ਭਲਵਾਨ ਹੈ।
ਨਹੀਂ ਨਹੀਂ ਬਈ, ਜ਼ਰੂਰਤ ਦਿਖਾਈ ਉਹਨਾਂ ਨੇ, ਇਹ ਤਾਂ ਗੱਲ ਇਹ ਹੈ ਕਿ ਵਧਾਈ ਦਾ ਪਾਤਰ ਨੇ ਉਹ।
ਹਾਂਜੀ ਹਾਂਜੀ, ਹਾਂ ਬਿਲਕੁਲ।
ਤੇ ਵੀਰ ਸੁਖਬੀਰ ਇਹਨਾਂ ਦੀ ਆਈਡੀ ਦਾ ਨਾਮ ਹੈ, ਕਹਿੰਦੇ ਵੀਰ ਜੀ ਅੱਜ ਕੱਲ੍ਹ ਤੁਸੀਂ ਕਾਂਗਰਸ ਪੱਖੀ ਜੇ, ਕਹਿੰਦੇ ਕਿ ਬਾਈ
ਨਹੀਂ, ਮੈਨੂੰ ਕਿਸੇ ਪੱਖੀ ਤੁਸੀਂ ਕਹਿ ਲਓ, ਕੋਈ ਚੱਕਰ ਨਹੀਂ ਹੈਗਾ। ਤੁਸੀਂ ਕਿਸੇ ਵੀ ਪੱਖੀ ਕਹਿ ਲਓ, ਕੋਈ ਹੋਰ ਵੀਰ ਸੁਖਵੀਰ ਦੀ ਜਗ੍ਹਾ ਕੋਈ ਮੇਰਾ ਮਾਨ ਭਗਵੰਤ ਮਾਨ ਆ ਗਿਆ ਤਾਂ ਉਹ ਤੁਹਾਡੇ ਪੱਖੀ ਕਹਿ ਦੇਗਾ ਕਿ ਤੁਸੀਂ ਅੱਜ ਕੱਲ੍ਹ ਵੀਰ ਸੁਖਵੀਰ ਪੱਖੀ ਹੋ। ਮੈਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਕਿਹੜੀ ਪੱਖੀ ਘੁਮਾ ਰਹੇ ਹੋ, ਮੈਂ ਕਿਹੜੀ ਚੱਕੀ ਘੁਮਾਉਣੀ ਉਹ ਮੈਨੂੰ ਪਤਾ ਹੈ।
ਕੋਈ ਰਾਜਾ ਰਾਜਕੁਮਾਰ ਆ ਗਿਆ ਉਹ ਕਹੇਗਾ ਤੁਸੀਂ ਉਧਰਲੇ ਪਾਸੇ ਹੋ।
ਹਾਂਜੀ ਹਾਂਜੀ, ਮੈਨੂੰ ਕੋਈ ਦਿੱਕਤ ਨਹੀਂ ਹੈ। ਪਰ ਮੈਂ ਤੁਹਾਨੂੰ ਥੋੜਾ ਜਿਹਾ ਇਸ ਕਰਕੇ ਦੱਸਿਆ ਕਿ ਜੇ ਕੋਈ ਬੰਦਾ ਕਿਸੇ ਦਾ ਨਜ਼ਰੀਆ ਜਾਣਨਾ ਚਾਹੁੰਦਾ ਹੈ ਨਾ, ਤਾਂ ਮੈਂ ਉਹਨਾਂ ਬੰਦਿਆਂ ਚੋਂ ਨਹੀਂ ਕਿ ਜਿਹੜਾ ਐਵੇਂ ਲਾਗ ਲਪੇਟ ਜੀ ਜ਼ਿਆਦਾ ਕਰਾਂ।
ਜੀ
ਹਾਲਾਂਕਿ ਰੱਖਣੀ ਪੈਂਦੀ ਆ, ਕੈਮਰੇ ਆ, ਮਾਈਕ ਹੈ, ਮੰਚ ਹੈ, ਮਰਿਆਦਾ ਹੁੰਦੀ ਹੈ, ਪਰ ਫਿਰ ਵੀ ਮੈਂ ਉਹ ਚੋਪੜ ਚਾਪੜ ਕੇ ਜ਼ਿਆਦਾ ਗੱਲਾਂ ਨਹੀਂ ਕਰਦਾ ਹੁੰਦਾ। ਜੋ ਮੇਰੇ ਦਿਲ 'ਚ ਹੈ ਮੈਂ ਕਲੀਅਰ ਕੱਟ ਕਰ ਦਿੰਦਾ ਹੁੰਦਾ।
ਜੀ ਜੀ,
ਔਰ ਵੀਰ ਸੁਖਵੀਰ, ਤੁਹਾਨੂੰ ਮੈਂ ਹੋਰ ਵੀ ਬਹੁਤ ਕੁਝ ਦੱਸ ਸਕਦਾ ਜੇ ਤੁਸੀਂ ਵੀਰ ਬਣ ਕੇ ਕਿਤੇ ਉਂਝ ਆ ਜਾਓ ਆਫ the record, ਕਿ ਜੇ ਤੁਸੀਂ ਇਹ ਗੱਲ ਸੋਚਦੇ ਹੋ ਫਿਰ ਤੁਹਾਨੂੰ ਮੈਂ ਹੋਰ ਵੀ ਠੰਡਿਆਂ ਕਰ ਦਊਂਗਾ।
ਚਲੋ ਕੋਈ ਗੱਲ ਨਹੀਂ, ਛੱਡੋ।